ਹਾਂਜੀ, ਅੱਜ ਆਪਾਂ ਬਣਾਵਾਂਗੇ ਗਾਜਰ ਦਾ ਮੁਰੱਬਾ। ਤੁਸੀਂ ਦੇਖੋ, ਬਾਜ਼ਾਰ ਵਿੱਚੋਂ ਨਾ ਬਹੁਤ ਮੁਰੱਬੇ ਲੈ ਕੇ ਖਾਧੇ ਹੋਣਗੇ, ਪਰ ਇਹ ਬਿਲਕੁਲ ਆਪਾਂ ਕੈਮੀਕਲ ਫ੍ਰੀ ਬਣਾਵਾਂਗੇ, ਬਹੁਤ ਹੀ ਵਧੀਆ ਬਣਦਾ। ਪਹਿਲਾਂ ਆਪਾਂ ਨੇ ਅੱਧਾ ਕਿਲੋ ਗਾਜਰ ਲੈਤੀ ਹੈ, ਉਹਨੂੰ ਛਿੱਲ ਕੇ, ਧੋ ਕੇ, ਸਮਾਰ ਕੇ ਰੱਖ ਲਿਆ ਤੇ ਅੱਧਾ ਕਿਲੋ ਹੀ ਆਪਾਂ ਚੀਨੀ ਲੈਤੀ ਹੈ। ਹੁਣ ਜਿਹੜੀਆਂ ਇਹ ਗਾਜਰਾਂ ਨੇ, ਹੁਣ ਆਪਾਂ ਇਹਨਾਂ ਨੂੰ ਇੱਕ ਕਰਦ ਦੇ ਨਾਲ ਨਾ ਇਹਦੇ ਵਿੱਚ ਕੱਟ ਲਾਵਾਂਗੇ। ਹਾਂਜੀ, ਹੁਣ ਆਪਾਂ ਇਹਨਾਂ ਦੇ ਵਿੱਚ ਦੇਖੋ ਕੱਟ ਲਗਾ ਚੁੱਕੇ ਹਾਂ, ਹਨਾ। ਹੁਣ ਆਪਾਂ ਇੱਧਰ ਪਾਣੀ ਰੱਖਤਾ। ਸਿੰਪਲ ਪਾਣੀ ਦੇ ਵਿੱਚ ਆਪਾਂ ਇਹਨਾਂ ਨੂੰ ਦੋ ਤਿੰਨ ਮਿੰਟ ਉਬਾਲਾਂਗੇ ਤਾਂ ਕਿ ਇਹ ਨਰਮ ਹੋ ਜਾਣ। ਹਾਂਜੀ, ਦੇਖੋ ਹੁਣ ਆਪਣੀਆਂ ਗਾਜਰਾਂ ਨੂੰ ਉਬਾਲ ਆ ਗਿਆ। ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ, ਬਸ ਸਿਰਫ ਨਰਮ ਹੀ ਕਰਨਾ ਥੋੜਾ ਜਿਹਾ। ਹਾਂਜੀ, ਦੇਖੋ ਹੁਣ ਆਪਾਂ ਨੇ ਇਹ ਗਾਜਰਾਂ ਕੱਟ ਲਈਆਂ ਨੇ। ਹੁਣ ਆਪਾਂ ਬਣਾਵਾਂਗੇ ਚਾਸਨੀ। ਪਹਿਲਾਂ ਆਪਾਂ ਇਹ ਚੀਨੀ ਪਾ ਦਾਂਗੇ, ਫਿਰ ਆਪਾਂ ਇਹਦੇ ਵਿੱਚ ਢਾਈ ਸੌ ਗ੍ਰਾਮ ਪਾਣੀ ਪਾਵਾਂਗੇ, ਜਿੱਦਾਂ ਇੱਕ ਪਾਈਆ। ਹੁਣ ਆਪਾਂ ਇਹਦੀ ਚਾਸਨੀ ਬਣਾ ਲਾਂਗੇ, ਵਧੀਆ ਗਾੜ੍ਹੀ ਚਾਸਨੀ ਬਣਾਉਣੀ ਆ। ਹਾਂਜੀ, ਜਦੋਂ ਆਪਣੀ ਚੀਨੀ ਦੇਖੋ ਹਨਾ ਇਹਦੇ ਵਿੱਚ ਬਿਲਕੁਲ ਮੈਲਟ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਗਾਜਰਾਂ ਪਾ ਦਾਂਗੇ ਤੇ ਹੌਲੀ ਹੌਲੀ ਇਹਨੂੰ ਪੱਕਣ ਦਿਓ। ਇਹ ਜਦੋਂ ਬਹੁਤ ਗਾੜ੍ਹੀ ਹੋ ਗਈ ਨਾ, ਫਿਰ ਆਪਾਂ ਇਹਨੂੰ ਉਤਾਰਾਂਗੇ। ਹੁਣ ਆਪਾਂ ਇਹਦੇ ਵਿੱਚ ਇੱਕ ਪਿੰਚ, ਸਿਰਫ ਇੱਕ ਪਿੰਚ ਪਾਉਣਾ ਹਨਾ, ਨਮਕ ਪਾ ਦਾਂਗੇ। ਹਾਂਜੀ, ਦੇਖੋ ਹੁਣ ਆਪਣਾ ਗਾਜਰ ਦਾ ਮੁਰੱਬਾ ਤਿਆਰ ਹੋ ਚੁੱਕਿਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਹਾਂਜੀ, ਜਿਹੜਾ ਇਹ ਆਪਣਾ ਗਾਜਰ ਦਾ ਮੁਰੱਬਾ, ਇਹਦੇ ਵਿੱਚ ਬਹੁਤ ਹੀ ਤੱਤ ਪਾਏ ਜਾਂਦੇ ਆ ਨਾ। ਇਹਨੂੰ ਆਪਾਂ ਹੁਣ ਦੇਖੋ ਆਪਣੇ ਕੋਲ ਗਾਜਰਾਂ ਆਮ ਨੇ, ਹੁਣ ਆਪਾਂ ਇਹਨੂੰ ਲੈ ਕੇ ਬਣਾ ਕੇ ਰੱਖ ਸਕਦੇ ਹਾਂ ਤੇ ਗਰਮੀਆਂ ਦੇ ਵਿੱਚ ਤੁਸੀਂ ਖਾਇਓ, ਇਹਨੂੰ ਕੁਝ ਨਹੀਂ ਹੁੰਦਾ। ਇਹਨੂੰ ਦੋ ਤਿੰਨ ਮਹੀਨੇ ਇਦਾਂ ਹੀ ਕਿਸੇ ਵਧੀਆ ਵਰਤਮਾਨ ਦੇ ਵਿੱਚ, ਸਾਫ ਦੇ ਵਿੱਚ ਪਾ ਕੇ ਰੱਖ ਦਿਓ, ਫਿਰ ਗਰਮੀਆਂ ਦੇ ਵਿੱਚ ਖਾਇਓ। ਤੁਸੀਂ ਬੱਚਿਆਂ ਨੂੰ ਹਨਾ, ਬਜ਼ੁਰਗਾਂ ਨੂੰ, ਆਪ ਵੀ ਹਨਾ ਇਸ ਤਰ੍ਹਾਂ ਮੁਰੱਬਾ ਬਣਾ ਕੇ ਖਾ ਸਕਦੇ ਹੋ। ਮੁਰੱਬਾ ਬਾਜ਼ਾਰ ਦੇ ਵਿੱਚ ਬਹੁਤ ਹੀ ਮਹਿੰਗਾ ਮਿਲਦਾ, ਤਿੰਨ ਚਾਰ ਸੌ ਰੁਪਏ ਕਿਲੋ ਮਿਲਦਾ। ਇਸ ਤਰ੍ਹਾਂ ਬਣਾਓ, ਬਹੁਤ ਹੀ ਆਸਾਨ ਹੈ। ਆਪਾਂ ਇਹਦੇ ਵਿੱਚ ਕੋਈ ਕੈਮੀਕਲ ਯੂਜ਼ ਨਹੀਂ ਕੀਤਾ ਹੈਗਾ, ਤਾਂ ਇਸ ਤਰ੍ਹਾਂ ਹੀ ਬਣਾਓ, ਤੁਸੀਂ ਖਾਓ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।